ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਡੂਰ ਸਾਹਿਬ ਦੀ ਚੋਣ ਜਿਹੜੀ ਇਹਨਾਂ ਨੇ ਰਲ ਮਿਲ ਕੇ ਲੋਟੂ ਟੋਲੇ ਨੇ ਜਿੱਤਣ ਵਾਸਤੇ ਕਿਹਾ ਸੀ ਕਿ ਤੂੰ ਬੈਠ ਤੇ ਮੈਂ ਤੈਨੂੰ ਸੀਟ ਛੱਡ ਕੇ ਜਾਣਾ। ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਦੇ ਵਿੱਚ ਆਉਣ ਪਿੱਛੋਂ ਮਿੱਤਰੋ ਸਾਰਿਆਂ ਦੀ ਭੂਤਨੀ ਭੁੱਲ ਗਈ ਤੇ ਸਭ ਉੱਡ ਗਏ। ਜਿਹੜੇ ਫਿਰਦੇ ਸੀ ਨਾ ਰੋਡ ਸ਼ੋਅ ਕਰਦੇ, ਕਿਸੇ ਪਾਸੇ ਗਏ। ਹੁਣ ਜਿਹੜੀ ਗੱਲ ਸਭ ਤੋਂ ਵੱਡੀ ਹੈ ਭਰਾਵੋ ਕਿ ਪੰਥਕ ਕੌਣ? ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਵਰਗੇ ਜਿਹੜੇ ਸਾਈਕਲਾਂ ਤੇ ਸਫ਼ਰ ਕਰਨ ਵਾਲੇ, ਟੁੱਟੇ ਜਿਹੇ ਸਕੂਟਰਾਂ ਤੇ ਸਫ਼ਰ ਕਰਨ ਵਾਲੇ, ਅੱਤਵਾਦ 'ਚ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਇਕੱਠੇ ਕਰਨ ਵਾਲੇ ਲੋਕ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਯਾਰ ਚੈਲੰਜ ਕਰ ਰਹੇ ਹੈ। ਉਹ ਤੁਹਾਡੇ ਘਰੇ ਜਿਹੜੇ ਵਿਛੇ ਹੋਏ ਪੰਜ ਪੰਜ ਛੇ ਛੇ ਹਜ਼ਾਰ ਦੇ ਗਲੀਚੇ ਤੁਹਾਡੇ ਬੈੱਡਰੂਮਾਂ ਦੇ ਵਿੱਚ, ਤੁਹਾਡੇ ਡਰੈਸਿੰਗ ਰੂਮਾਂ ਦੇ ਵਿੱਚ, ਤੁਹਾਡੇ ਗੈਸਟ ਰੂਮਾਂ ਦੇ ਵਿੱਚ ਲੱਗੇ ਹੋਏ ਸੋਫਾ ਸੈੱਟ ਲੱਖ ਲੱਖ ਰੁਪਏ ਦੇ ਤੇ ਪਿੱਛੇ ਲੱਗੇ ਹੋਏ ਤਾਂਬੇ ਦੇ ਗਮਲੇ, ਉਹ ਕਿੱਥੋਂ ਆਏ? ਇਹਨੂੰ ਕੋਈ ਪੁੱਛਣ ਵਾਲਾ ਹੋਵੇ। ਪੈਸਾ ਕਿੱਥੋਂ ਆਇਆ? ਹੈ ਕੋਈ ਜਾਂਚ ਕਰਨ ਵਾਲਾ? ਨਹੀਂ। ਕਿਉਂਕਿ ਕਈ ਦਿਨ ਹੋ ਗਏ ਨਾ ਭਰਾਵੋ, ਇੱਕ ਵਿਕਾਊ ਜਿਹਾ ਪੱਤਰਕਾਰ ਤੇ ਢੱਡਰੀ ਸਾਹਿਬ ਦੀ ਇੰਟਰਵਿਊ ਕਰ ਰਿਹਾ ਸੀ। ਕਹਿੰਦਾ ਜੀ ਲੋਕ ਕਹਿੰਦੇ ਤੁਸੀਂ ਲਗਜ਼ਰੀ ਲਾਈਫ ਜੀਂਦੇ ਹੋ। ਉਹ ਕਹਿੰਦਾ ਮੈਂ ਤਾਂ ਐਂ ਹੀ ਜਿਊਂਗਾ ਬਈ। ਫੇਰ ਉਹ ਕਹਿੰਦੇ ਲੋਕ ਕਹਿੰਦੇ ਆ ਜੇ ਤੁਸੀਂ ਲਗਜ਼ਰੀ ਲਾਈਫ ਛੱਡ ਦਿਓ ਤਾਂ ਬਹੁਤ ਸਾਰੇ ਗਰੀਬ ਬੱਚਿਆਂ ਦੀ ਪੜ੍ਹਾਈ ਹੋ ਸਕਦੀ ਹੈ, ਉਹਨਾਂ ਨੂੰ ਪਹਿਨਣ ਵਾਸਤੇ ਕੱਪੜਾ ਮਿਲ ਸਕਦਾ ਹੈ, ਖਾਣ ਵਾਸਤੇ ਰੋਟੀ ਮਿਲ ਸਕਦੀ ਹੈ। ਪਰ ਤੁਸੀਂ ਸੌ ਤਰ੍ਹਾਂ ਦੀਆਂ ਪੱਗਾਂ, ਸੌ ਤਰ੍ਹਾਂ ਦੀਆਂ ਜੈਕਟਾਂ, ਸੌ ਤਰ੍ਹਾਂ ਦੇ ਬਾਹਰ ਦੇ ਬੂਟ, ਸੌ ਤਰ੍ਹਾਂ ਦੀਆਂ ਲੋਈਆਂ ਮੈਚਿੰਗ ਕਰਕੇ ਤੁਰਦੇ ਹੋ। ਤੁਹਾਡੇ ਕੋਲੇ ਦੋ ਦੋ ਲੱਖ ਦੇ ਫੋਨ ਹੈ। ਜੇ ਲਗਜ਼ਰੀ ਲਾਈਫ ਛੱਡ ਦਿਓ, ਕਿਉਂਕਿ ਜੇ ਤੁਸੀਂ ਤਿਆਗੀ ਬਣ ਗਏ, ਤੁਸੀਂ ਘਰ ਹੀ ਛੱਡਤਾ। ਪਰ ਉਹ ਕਹਿੰਦਾ ਮੈਂ ਤਾਂ ਲਗਜ਼ਰੀ ਲਾਈਫ ਹੀ ਜਿਊਂਗਾ। ਯਾਰ ਤੂੰ ਕਹੀ ਮਾਰ ਕੇ ਪੈਸਾ ਬਣਾਇਆ, ਲੋਕਾਂ ਤੋਂ ਲੁੱਟਿਆ ਹੋਇਆ ਧਨ। ਤੁਹਾਡੇ ਜਿਹੜੇ ਮੋਰਚਿਆਂ 'ਚ ਬੈਠੇ ਹੋਏ ਤੁਹਾਡੇ ਚੇਲੇ ਬਾਲਕੇ ਹੈ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤਕਾਉਂਦੇ ਹੈ, ਤੇ ਤੁਸੀਂ ਲੋਕਾਂ ਨੂੰ ਇਮੋਸ਼ਨਲ ਕਰਕੇ ਉਹਨਾਂ ਤੋਂ ਲੁੱਟਿਆ ਧਨ ਹੈ। ਉਸੇ ਤਰ੍ਹਾਂ ਵਿਰਸਾ ਵਿਰਸਾ ਸਿੰਘ ਵਲਟੋਹਾ ਵਰਗੇ ਲੁੱਟ ਕੇ ਧਨ ਵੱਡੀਆਂ ਵੱਡੀਆਂ ਫੋਰਚੂਨਰ ਵਰਗੀਆਂ ਗੱਡੀਆਂ ਤੇ ਚੜ੍ਹ ਕੇ ਪੰਜਾਹ ਪੰਜਾਹ ਲੱਖ ਦੀਆਂ ਤੇ, ਇਹ ਕਿੱਥੋਂ ਆਈਆਂ? ਜਾਂਚ ਤਾਂ ਦੋਸਤੋ ਕੋਈ ਤਾਂ ਕਰੇ ਜੇ ਉੱਪਰ ਕੋਈ ਏਜੰਸੀਜ਼, ਕੋਈ ਇਮਾਨਦਾਰ ਹੋਵੇ। ਸਭ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਤੇ ਆਮ ਲੋਕਾਂ ਨੂੰ, ਗਰੀਬਾਂ ਨੂੰ, ਕਿਸਾਨਾਂ ਨੂੰ, ਛੋਟੇ ਜ਼ਿਮੀਂਦਾਰਾਂ ਨੂੰ, ਵਪਾਰੀਆਂ ਨੂੰ, ਦੱਬੇ ਕੁਚਲਿਆਂ ਨੂੰ ਦੱਬਣ ਨੂੰ ਫਿਰਦੇ ਐ।
ਬਾਕੀ ਦੋਸਤੋ, ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਹੈ, ਲੰਬੀ ਹਲਕੇ ਤੋਂ ਐਮ ਐਲ ਏ ਹੈ, ਇਹਨਾਂ ਦੇ ਪਿਤਾ ਜੀ ਐਮ ਪੀ ਬਣੇ ਸੀ। ਉਹਨਾਂ ਦਾ ਚੱਲ ਬਾਅਦ ਚ ਮਰਡਰ ਹੋ ਗਿਆ ਸੀ। ਉਹਨਾਂ ਤੋਂ ਬਾਅਦ ਚੋਣ ਹੋਈ ਉੱਨੀ ਸੌ ਇਕਾਨਵੇਂ ਦੇ ਵਿੱਚ ਤੇ ਸਾਡੇ ਨੇੜਿਓਂ, ਮੈਂ ਅੱਗੇ ਵੀ ਇੱਕ ਵਾਰੀ ਗੱਲ ਕਰੀ ਸੀ, ਭਾਈ ਸੇਵਾ ਸਿੰਘ ਤਰਮਾਲਾ ਸਾਹਿਬ, ਉਹ ਤਿਹਾੜ ਜੇਲ੍ਹ 'ਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਚੱਕੀਆਂ 'ਚ ਬੰਦ ਸੀ। ਉਹਨਾਂ ਦੀ ਮਾਤਾ ਜੀ ਇੱਥੇ ਚੋਣ ਪ੍ਰਚਾਰ ਕਰਨ ਆਉਂਦੇ ਰਹੇ। ਉਦੋਂ ਵੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ, ਇਹਨਾਂ ਨੂੰ ਪੁੱਛ ਲਿਓ, ਇਹ ਵੀ ਚੋਣ ਲੜ ਰਹੇ ਸੀ। ਸ਼ਾਮ ਤੜਕੇ ਵੋਟਾਂ ਪੈਣੀਆਂ ਸੀ, ਸ਼ਾਮ ਨੂੰ ਇਲੈਕਸ਼ਨ ਪੋਸਟਪੋਨ ਹੋ ਗਿਆ ਸੀ, ਕੈਂਸਲ ਹੋ ਗਿਆ ਸੀ। ਪਰ ਕਹਿਣ ਤੋਂ ਭਾਵ ਉਹ ਚੋਣ ਲੜੀ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਵੀ ਬਾਹਰ ਆਏ, ਸੇਵਾ ਸਿੰਘ ਤਰਮਾਲਾ ਵੀ ਬਾਹਰ ਆਏ, ਪਤਾ ਨਹੀਂ ਕਿੰਨੇ ਕੁ ਸਿੰਘਾਂ ਦੀ ਬੰਦ ਖਲਾਸੀ ਹੋ ਗਈ। ਉਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੂੰ ਜੇਕਰ ਉਹਨਾਂ ਦੀ ਗਲਤੀ ਸੀ, ਗਲਤੀ ਛੋਟੀ ਸੀ, ਸਜ਼ਾ ਬਹੁਤ ਵੱਡੀ ਮਿਲੀ। ਟਾਊਟ ਬਣ ਕੇ ਇੱਥੋਂ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨਾਲ ਰਲ ਕੇ ਜੁਆਇੰਟ ਆਪਰੇਸ਼ਨ ਚਲਾ ਕੇ ਤਸ਼ੱਦਦ ਹੋਇਆ ਪੰਜਾਬ ਦੀ ਨੌਜਵਾਨੀ ਤੇ। ਸੋ ਜੇਕਰ ਤੁਸੀਂ ਸਾਰੇ ਹੱਕ ਚੋਂ ਤਾਂ ਵਿਰਸਾ ਸਿੰਘ ਵਲਟੋਹਾ ਵਰਗੀਆਂ ਲੀਰਾਂ ਨੂੰ ਜਵਾਬ ਦੇਣ ਵਾਸਤੇ ਦੋਸਤੋ ਤੁੰਨ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਪੋਰਟ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ ਮੇਰੇ ਭਰਾ।